ਹੁਣੇ ਹੁਣੇ ਪਤਾ ਲੱਗਾ ਹੈ ਕਿ ਬਈ ਪੰਜਾਬ ਕੇਸਰੀ ਦੇ ਆਫਿਸ ਦੇ ਵਿੱਚ GST ਦੀ ਰੇਡ ਹੋਈ ਹੈ। ਬਹੁਤ ਸਾਰੇ ਅਫਸਰ ਜਿਹੜੇ ਹੈਗੇ ਆ, ਕਾਫੀ ਬੜੀ ਗਿਣਤੀ ਦੇ ਵਿੱਚ ਦੁਬਾਰਾ ਜਿਹੜੇ ਹੈਗੇ ਆ ਪੰਜਾਬ ਕੇਸਰੀ ਵਿੱਚ ਗਏ ਹੈਗੇ ਆ। ਔਰ ਇਹ ਇੱਕ ਤਰ੍ਹਾਂ ਮੈਂ ਕਹਾਂਗਾ ਕਿ ਬਈ ਬਦਲੇ ਢੰਗ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਕਿ ਵਿੰਡਿਕਟਿਵ ਜਿਹੜਾ ਐਟੀਟਿਊਡ ਦਿਖਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ। ਔਰ ਮੈਂ ਇਸ ਦੀ ਨਿਖੇਧੀ ਕਰਦਾ ਕਿ ਵੀ ਇਸ ਢੰਗ ਦੇ ਨਾਲ, ਕਿਉਂਕਿ ਜਮਹੂਰੀਅਤ ਦੇ ਵਿੱਚ ਜਿਹੜਾ ਅਖਬਾਰ ਹੈਗੀ ਹੈ, ਪ੍ਰੈਸ ਹੈਗੀ ਹੈ, ਉਹ ਫੋਰਥ ਐਸਟੇਟ ਹੈਗੀ ਹੈ ਔਰ ਲੋਕਤੰਤਰ ਦੀ ਰਾਖੀ ਦੇ ਲਈ ਉਹਦੀ ਇੰਡੀਪੈਂਡੈਂਸ ਔਰ ਉਹਦਾ ਲਿਖਣਾ ਜਿਹੜਾ ਹੈਗਾ ਹਮੇਸ਼ਾ ਨਿਰਪੱਖਤਾ ਨਾਲ ਹੋਣਾ ਚਾਹੀਦਾ ਔਰ ਇਸ ਗੱਲ ਦਾ ਪੈਰੋਕਾਰ ਰਹੇ ਹਾਂ। ਜਦੋਂ ਅਸੀਂ ਵੀ ਸਰਕਾਰ 'ਚ ਸੀਗੇ, ਸਾਡੇ ਖਿਲਾਫ ਵੀ ਲਿਖਦੇ ਸੀ, ਅਸੀਂ ਕਦੀ ਜਾ ਕੇ ਬੁਰਾ ਥੋੜੀ ਮਨਾਇਆ। ਲੇਕਿਨ ਇਹਨਾਂ ਨੂੰ ਤਾਂ ਇਸ ਢੰਗ ਦੇ ਨਾਲ ਹੋ ਗਿਆ ਕਿ ਤੁਸੀਂ ਜਿਹੜਾ ਹੈਗਾ ਬਦਲੇ ਦੇ ਢੰਗ ਦੇ ਨਾਲ ਜਿਹੜਾ ਹੈਗਾ ਕਿ ਅੱਜ ਅਫਸਰ ਭੇਜਣੇ ਸ਼ੁਰੂ ਕਰਤੇ ਆ। ਪਹਿਲਾਂ ਤੁਸੀਂ ਉਹਨਾਂ ਦੇ ਬਿਜ਼ਨਸ ਦੇ ਵਿੱਚ ਜਿਹੜਾ ਹੈਗਾ ਉਹਦਾ ਹੋਟਲ ਹੈਗਾ, ਉੱਥੇ ਛਾਪਾ ਮਾਰਿਆ, ਹੁਣ ਫੇਰ ਦੁਬਾਰਾ ਰੇਡ ਕਰਨਾ ਸ਼ੁਰੂ ਕਰਤਾ ਹੈ ਔਰ ਇਸ ਗੱਲ ਦਾ ਸਰਾਸਰ ਗਲਤ ਹੈ ਔਰ ਇਹ ਲੋਕੀ ਜਿਹੜੇ ਹੈਗੇ ਆ ਇਸ ਗੱਲ ਨੂੰ ਚੰਗਾ ਨਹੀਂ ਮੰਨਦੇ ਔਰ 27 ਦੇ ਵਿੱਚ ਇਹਦਾ ਜਵਾਬ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕ ਦੇਣਗੇ, ਇਹਨਾਂ ਨੂੰ ਸੱਤਾ ਤੋਂ ਹਟਾ ਕੇ।